ਹਾਂਜੀ।
ਹਾਂਜੀ।
ਮੈਂ ਸਾਬਕਾ ਸਰਪੰਚ ਲੰਗਰਵਾਲ ਸਰਦਾਰ ਜਸਪਾਲ ਸਿੰਘ ਰੰਧਾਵਾ, ਮੈਂ ਅਨਮੋਲ ਜੀ ਨੂੰ ਯੂਥ ਦੀ ਜ਼ਿੰਮੇਵਾਰੀ ਮਿਲਣ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਇੱਕ ਚੀਜ਼ ਦਾ ਸਾਨੂੰ ਦੁੱਖ ਵੀ ਹੈਗਾ ਕਿ ਸਾਡੇ ਹਲਕੇ ਦਾ ਚੇਅਰਮੈਨ ਹਟਾ ਕੇ ਦੂਸਰੇ ਹਲਕੇ 'ਚ ਨਹੀਂ ਲਾਉਣਾ ਚਾਹੀਦਾ।
ਹਾਂਜੀ ਭਾਜੀ, ਅੱਜ ਇੱਥੇ ਇਕੱਤਰ ਹੋਏ ਜੇ, ਕੀ ਕਹਿਣਾ ਚਾਹੁੰਦੇ ਜੀ, ਕੀ ਮਕਸਦ ਨਾਲ ਹੋਏ?
ਅੱਜ ਜੀ ਇੱਕ ਬਹੁਤ ਹੀ ਖੁਸ਼ੀ ਵਾਲਾ ਦਿਨ ਆ। ਪਹਿਲਾਂ ਤੇ ਪੰਜਾਬ ਸਰਕਾਰ ਨੇ ਆਪਣਾ ਜਿਹੜੀ ਨਵੀਆਂ ਨਿਯੁਕਤੀਆਂ ਕੀਤੀਆਂ ਨੇ, ਜਿੰਨੇ ਵੀ ਚੇਅਰਮੈਨ ਲਗਾਏ ਗਏ ਆ ਪੰਜਾਬ ਤੇ ਔਰ ਬੋਰਡਾਂ ਦੇ ਮੈਂਬਰ, ਵਾਈਸ ਚੇਅਰਮੈਨ, ਵੱਖ-ਵੱਖ ਅਹੁਦਿਆਂ ਤੇ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ ਵਾ, ਉਹਨਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਬਹੁਤ-ਬਹੁਤ ਵਧਾਈ ਆ ਕਿ ਜਿਹੜੀ ਉਹ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਬੜੀ ਇਮਾਨਦਾਰੀ ਨਾਲ ਨਿਭਾਉਣਗੇ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਮਾਨ ਸਾਹਿਬ ਦੇ ਨਾਲ ਸਾਰੇ ਹੀ ਜਿਹੜਾ ਮਤਲਬ ਨਾਲ ਮਿਲ ਕੇ ਸਾਰੇ ਕੰਮ ਕਰਨਗੇ ਰਲ ਮਿਲ ਕੇ। ਔਰ ਦੂਜੇ ਨੰਬਰ ਤੇ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਡਾ ਵੀਰ ਹਲਕਾ ਫਤਿਹਗੜ੍ਹ ਚੂੜੀਆਂ ਦਾ ਪ੍ਰਧਾਨ ਔਰ ਕੋਆਡੀਨੇਟਰ ਲਾਇਆ ਗਿਆ ਇਹਨਾਂ ਨੂੰ, ਤੇ ਹਲਕੇ ਦੇ ਵਿੱਚ ਪੂਰਾ ਜ਼ੋਰ ਲਗਾ ਕੇ ਜਿੰਨੇ ਵੀ ਨੌਜਵਾਨਾਂ ਨੂੰ ਨਾਲ ਜੁੜਨਗੇ ਔਰ ਨਸ਼ਿਆਂ ਤੋਂ ਦੂਰ ਰੱਖ ਕੇ ਨੌਜਵਾਨਾਂ ਨੂੰ ਚੰਗੇ ਪਾਸੇ ਲਾ ਕੇ ਔਰ ਕਲੱਬਾਂ ਦਾ ਜਿਹੜਾ ਆਪਣਾ ਨਿਰਮਾਣ ਕੀਤਾ ਜਾਊਗਾ। ਔਰ ਬਾਕੀ ਜਿਹੜੇ ਜਿੰਨੇ ਵੀ ਨੌਜਵਾਨ ਹੈ ਇਹਨਾਂ ਨੂੰ ਚੰਗੇ ਰਸਤੇ ਤੇ ਪਾ ਕੇ ਔਰ ਜਿੱਥੇ ਵੀ ਕਿਤੇ ਨਸ਼ੇ ਦੀ ਜਿਹੜੀ ਅਲਾਮਤ ਆ, ਪੰਜਾਬ ਸਰਕਾਰ ਨੇ ਜਿਹੜਾ ਸ਼ੁਰੂ ਕੀਤਾ ਵਾ ਵੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਸਾਰੇ ਹੀ ਨੌਜਵਾਨ, ਪਿੰਡਾਂ ਦੀਆਂ ਪੰਚਾਇਤਾਂ ਔਰ ਜਿੰਨੇ ਵੀ ਪਿੰਡਾਂ ਦੇ ਮੋਹਤਬਰ ਆ, ਉਹ ਸਾਰੇ ਹੀ ਆਪਣਾ ਯੋਗਦਾਨ ਪਾ ਰਹੇ ਆ। ਔਰ ਨੌਜਵਾਨਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਕੋਈ ਮਾੜੀ ਸੁਸਾਇਟੀ ਦਾ ਬੜਾ ਮਾੜਾ ਅਨਸਰ ਬੰਦਾ ਵਾ, ਉਹਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਦਿੱਤੀ ਜਾਵੇ ਔਰ ਪੰਜਾਬ ਸਰਕਾਰ ਦੇ ਨਾਲ ਹੋ ਕੇ ਔਰ ਜਿਹੜਾ ਸਾਡੇ ਪੰਜਾਬ ਦੇ ਉੱਤੇ ਇੱਕ ਧੱਬਾ ਲਾਇਆ ਸੀ ਆ ਪੁਰਾਣੀਆਂ ਪਾਰਟੀਆਂ ਨੇ, ਉਹਨੂੰ ਆਪਾਂ ਸਾਫ਼ ਕਰ ਸਕੀਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਇੱਕ ਇੱਕ ਮਿੰਟ। ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਂ ਜੀ ਅਨਮੋਲ ਰੰਧਾਵਾ ਤੇ ਮੈਨੂੰ ਜੀ ਪਾਰਟੀ ਵੱਲੋਂ ਜ਼ਿੰਮੇਵਾਰੀ ਲਗਾਈ ਗਈ ਹੈ ਹਲਕਾ ਦਾ youth coordinator the as a youth club. ਤੇ ਆਪਾਂ ਪਾਰਟੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਨ ਲਈ ਇੱਥੇ ਸਾਰੇ ਇਕੱਤਰ ਹੋਏ ਹਾਂ ਤੇ ਪਾਰਟੀ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਹੈ ਕਿ ਉਹਨਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਲਗਾਈ ਹੈ ਇਸ ਹਲਕੇ ਦੇ ਵਿੱਚ। ਤੇ ਅਸੀਂ ਇਹਦੇ ਵਿੱਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਵੀ ਬਰੀਫ ਕਰਦਾ ਕਿ ਅਸੀਂ ਕੰਮ ਕੀ ਕਰਨਾ ਹੈ ਯੂਥ ਕਲੱਬਾਂ ਦਾ। ਯੂਥ ਕਲੱਬਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਅਸੀਂ ਯੂਥ ਦਾ ਪ੍ਰਧਾਨ ਚੁਣਨਾ ਹੈ ਜੀ। ਪਹਿਲਾ ਸਟੈਪ ਸਾਡਾ ਇਹ ਆ। ਉਸ ਤੋਂ ਬਾਅਦ ਯੂਥ ਜਿਹੜਾ ਕਲੱਬ ਦਾ ਪ੍ਰਧਾਨ ਚੁਣਿਆ, ਉਹ ਆਪਣੀ ਕਮੇਟੀ ਬਣਾਏਗਾ ਉਸ ਪਿੰਡ ਦੀ ਇੱਕੀ ਮੈਂਬਰੀ। ਉਸ ਕਮੇਟੀ ਦਾ ਕੰਮ ਹੋਏਗਾ ਆਪਣੇ ਪਿੰਡ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਚੱਲਣਾ, ਆਪਣੇ ਪਿੰਡ ਦੇ ਸਪੋਰਟਸ ਪਰਸਨਸ ਨੂੰ ਅੱਗੇ ਲੈ ਕੇ ਜਾਣਾ। ਤੇ ਇਹਦੇ ਵਿੱਚ ਇੱਕ ਨਵਾਂ ਹੀ ਇਨਵੋਲਵਮੈਂਟ ਕੀਤੀ ਆ, ਉਹ ਹੈਗੀ ਆ ਜੀ ਇਹਦੇ ਵਿੱਚ ਬਿਜ਼ਨਸ ਓਪਰਚੁਨਿਟੀਜ਼, ਅਸੀਂ ਮਤਲਬ ਕਿ ਉਦਯੋਗ ਵਿੱਚ ਲੈ ਕੇ ਆਉਣਾ। ਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਦਿੰਦਿਆਂ ਹੀ ਸਾਰਿਆਂ ਦਾ ਸਤਿਕਾਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਜੀ, ਕੀ ਨਾਂ ਹੈ?
ਅਹ ਮੈਂ principal Harpinderpal Singh Sandhu, Marigold public school Aliwal ਤੋਂ।
ਅੱਜ ਇੱਥੇ ਇਕੱਤਰ ਹੋਏ ਜੇ, ਕੀ ਕਹਿਣਾ?
ਤੇ ਅੱਜ ਇੱਕ ਬਹੁਤ ਸੁਭਾਗਾ ਦਿਨ ਹੈ ਸਾਡੇ ਵਾਸਤੇ ਕਿ ਇੱਕ ਬਹੁਤ ਵਧੀਆ ਪਰਸਨੈਲਿਟੀ ਨੂੰ ਇੱਕ ਬਹੁਤ ਉੱਚ ਅਹੁਦਾ ਦੇ ਕੇ ਨਵਾਜਿਆ ਗਿਆ ਹੈ ਤੇ ਸਾਡੇ ਦਰਮਿਆਨ ਹਾਜ਼ਰ ਨੇ ਔਰ ਪਾਰਟੀ ਦੇ ਪ੍ਰੋਗਰਾਮ ਬਾਰੇ ਇਹਨਾਂ ਨੇ ਦੱਸਿਆ, ਜਿਸ ਤਰ੍ਹਾਂ ਯੂਥ ਕਲੱਬਾਂ ਬਾਰੇ, ਸੋ ਇਹ ਪਾਰਟੀ ਦੀ ਬਹੁਤ ਵਧੀਆ ਨੀਤੀ ਹੈ। ਸੋ ਇਸ ਤਰ੍ਹਾਂ ਦੇ ਯੂਥ ਬਲੱਡ ਹੀ ਜਿਹੜੇ ਇਹਨਾਂ ਇਹੋ ਜਿਹੀਆਂ ਨੀਤੀਆਂ ਨੂੰ ਅੱਗੇ ਵਧਾ ਸਕਦੇ ਆ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਅਨਮੋਲ ਜੀ ਨੂੰ ਇੱਕ ਬਹੁਤ ਵਧੀਆ ਇਹੋ ਜਿਹੇ ਅਹੁਦੇ ਦੇ ਕੇ ਨਵਾਜਿਆ ਗਿਆ। ਬਾਕੀ ਤੁਸੀਂ ਸਾਰੇ ਸਾਥੀ ਬਹੁਤ ਖੁਸ਼ੀ ਮਨਾ ਰਹੇ ਨੇ, ਬਹੁਤ ਖੁਸ਼ ਨੇ ਇਸ ਗੱਲ ਤੇ, ਤੇ ਇਹਨਾਂ ਨੂੰ ਬਹੁਤ ਵਧਾਈ।